ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੈਂਸ ਹੈ ਅਮਰਸਰ ਵਿਧਿਆਤੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਜਿਹੜਾ ਸਾਡਾ ਸਕਸੈਸਫੁਲ ਹੋਇਆ ਜਿਦੇ ਵਿੱਚ ਦੋ ਪਿਸਟਲ 160 ਗ੍ਰਾਮ ਦੇ ਕਰੀਬਨ ਹੈਰੋਇਨ ਚਾਰ ਮੋਬਾਈਲ ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ 8 ਲੱਖ 50 ਹਜ਼ਾਰ ਦੇ ਕਰੀਬ ਜੋ ਹੈ ਡਰਗ ਮਨੀ ਸਣੇ ਪੰਜ ਨਸ਼ਾ ਤਸਕਰ ਜੁਨੇ ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤਲਕ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਜਿਹੜਾ ਹੈ ਇੱਕ ਸਾਡਾ ਸੀਕ੍ਰੀਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ ਹੈ ਗੁਪਤ ਸੂਚਨਾ ਦੇ ਆਧਾਰ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਦੇ ਤਹਿਤ ਜਿਹੜੇ ਹੈ ਸੁਖਚੈਨ ਸਿੰਘ ਪੁੱਤਰ ਰਤਨ ਸਿੰਘ ਇਹ ਪਿੰਡ ਦਾਉਕੇ ਦਾ ਵਸਨੀਕ ਹੈ ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ ਇੱਕ ਪਰਚਾ ਸਰਾਏ ਅਮਾਨਤ ਕਾ ਜ਼ਿਲ੍ਹਾ ਤਰਨਤਨ ਉੱਥੇ ਦਰਜ ਹੈ ਇਸ ਤੋਂ ਇਲਾਵਾ ਇੱਕ ਪਰਚਾ ਐਨਸੀਬੀ ਵੱਲੋਂ ਵੀ ਇਸ ਤੇ ਦਰਜ ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਜੋ ਕਿ ਇਹਦੇ ਨਾਲ ਪਿੰਡ ਦੌਕੇ ਦੇ ਵਸਨੀਕ ਨੇ ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ ਰਾਹੁਲ ਔਰ ਫਰਿੰਕੂ ਤੇ ਸੁਖਬੀਰ ਸਿੰਘ ਪੁੱਤਰ ਬਲਵਿੰਦਰ ਸਿੰਘ ਇਹ ਦੋਨੋਂ ਫਿਰੋਜ਼ਪੁਰ ਦੇ ਵਸਨੀਕ ਨੇ ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗਪਿੰਨ ਹੈ ਇਹ ਪਾਕਿਸਤਾਨ ਦੇ ਸਮਗਲਰਾ ਦੇ ਨਾਲ ਸੰਬੰਧ ਰੱਖਦਾ ਹੈ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ ਜੋ ਕਿ ਫਿਰੋਜ਼ਪੁਰ ਉੱਥੇ ਦਾ ਵਸਨੀਕ ਹੈ ਥਾਣਾ ਕੈਂਟ ਫਿਰੋਜ਼ਪੁਰ ਚ ਇਹਦੇ ਖਿਲਾਫ ਇੱਕ ਐਨਡੀਪੀਐਸ ਦਾ ਪਰਚਾ ਹੈ ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ 302 ਦਾ ਮਕਦਮਾ ਥਾਣਾ ਕੁੱਲਗੜੀ ਚ ਇਹ ਰਜਿਸਟਰ ਹੋਇਆ ਸੋ ਜੀ ਸੋ ਇਹ ਸਾਡੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਜਿਸ ਦੇ ਆਧਾਰ ਤੇ ਜਿਹੜੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਲੈ ਕੇ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ ਗੁਰਮਨੀਆ ਪਿੰਡ ਜਿਹੜਾ ਮੂਡ ਆਉਂਦਾ ਉਥੋਂ ਕੀਤੀ ਗਈ ਹੈ ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ ਇਹ ਫ੍ਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜਿਹੜਾ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਹੈ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ ਜਿਵੇਂ 160 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ 8.5 ਲੱਖ ਦੇ ਕਰੀਬਨ ਜਿਹੜੀ ਹੈ ਡਰੱਗ ਮਨੀ ਇੱਕ ਕੰਡਾ ਦੋ ਜਿਹੜੀ 30 ਬੋਰ ਦੀਆਂ ਪਿਸਟਲਸ ਨੇ ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ ਇੱਕ ਗੱਡੀ ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ ਤੇ ਇਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਅਸੀਂ ਹੋਪਫੁਲ ਹਾਂ ਕਿ ਅੱਗੇ ਵੀ ਜਿਹੜੇ ਹੈਗੇ ਕੋਈ ਨਾ ਕੋਈ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਇਹਨਾਂ ਦੇ ਨਾਲ ਸੰਬੰਧਿਤ ਉਹ ਮਿਲ ਜਾਣਗੇ ਜੀ ਸਰ ਜਿਸ ਤਰ੍ਹਾਂ ਕਿ ਇਹਨਾਂ ਦੇ ਪੁਰਾਣੇ ਮਕਦਮੇ ਦਰ ਸੀਗੇ ਜਿਤਨਾ ਸੁਚੈਨ ਸੀ ਇਹਨਾਂ ਦੀ ਮਹੀਨੇ ਬਾਅਦ ਕੰਸਰਨ ਥਾਣੇ ਵੱਲ ਰਿਪੋਰਟ ਨਹੀਂ ਲਈ ਜਾਂਦੀ ਜਿਸ ਨਾਲ ਪਿਛਲੇ ਸਮੇਂ ਜੀ ਲਈ ਜਾਂਦੀ ਹੁੰਦੀ ਸੀ ਉਹਦੇ ਤੇ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀ ਦੇਖੋ ਜੀ ਕਈ ਵਾਰ ਇਹ ਬੇਲ ਆਊਟ ਹੋ ਜਾਂਦੇ ਆ ਤੇ ਕਈ ਵਾਰ ਭਗੌੜੇ ਹੋ ਜਾਂਦੇ ਆ ਤੇ ਉਹ ਜਿਹੜੀ ਐਕਟੀਵਿਟੀ ਹੈਗੀ ਉਹ ਫਿਰ ਉਹ ਲੀਗਲ ਜੋ ਜਿਹੜੇ ਇਹਨਾਂ ਦੀ ਗਤੀਵਿਧੀਆਂ ਨੇ ਉਸ ਤੋਂ ਬਾਹਰ ਹੋ ਜਾਂਦੇ ਨੇ ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਥਾਣਿਆਂ ਵੱਲੋਂ ਇਹਨਾਂ ਨੂੰ ਬੁਲਾ ਕੇ ਜਾਂ ਇਸ ਤਰੀਕੇ ਦੇ ਨਾਲ ਉਹ ਚੀਜ਼ਾਂ ਚਲਦੀਆਂ ਰਹਿੰਦੀਆਂ ਨੇ ਬਟ ਕਈ ਵਾਰ ਜਦੋਂ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹ ਭਗੌੜੇ ਹੋ ਜਾਣ ਜਾਂ ਬੇਲ ਆਊਟ ਹੋ ਜਾਣ ਤਾਂ ਉਹ ਇਸ ਗਤੀਵਿਧੀ ਤੋਂ ਬਚ ਜਾਂਦੇ ਨੇ ਸਰ ਜਿਹੜਾ ਗੈਂਗ ਬਣਾ ਰਹੇ ਸੀ ਕਿ ਬਾਰਡਰ ਬੈਕ ਤੇ ਆਪਣਾ ਗੈਂਗ ਬਣਾ ਰਹੇ ਸੀ ਆਪਣਾ ਚੱਲੇ ਅਪਰੇਟ ਕਰਨ ਵਾਸਤੇ ਬੇਸਿਕਲੀ ਜੇ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਇਹ ਕਿਉਂਕਿ ਪੰਜੇ ਮੌਕੇ ਤੋਂ ਜਿਹੜੇ ਹੈਗੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਰਡਰ 벨ਟ ਹੈ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਸੁਖਚੈਨ ਜੋ ਹੈ ਇਨ ਟੱਚ ਸੀਗਾ ਪਾਕਿਸਤਾਨੀ ਸਮਗਲਰਸ ਦੇ ਨਾਲ ਇਹ ਸਾਰੀ ਖੇਪ ਮੰਗਵਾਉਂਦੇ ਆ ਫਿਰ ਅੱਗੇ ਫਾਰਵਰਡ ਇਹ ਅੱਗੇ ਇਹਨਾਂ ਨੇ ਆਪਣਾ ਜੋ ਵੀ ਇੱਕ ਨੈਟਵਰਕ ਬਣਾਇਆ ਹੋਇਆ ਉਸ ਤਰੀਕੇ ਦੇ ਨਾਲ ਇਹ ਅੱਗੇ ਡਿਸਪਿਊਟ ਕਰ ਕੰਡਾ ਵੀ ਬ੍ਰਾਹਮਣ ਹੋਇਆ ਨਾ ਜੀ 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 ਕੋਈ ਵਿਚਦੇ ਹੁੰਦੇ ਨੇ ਨਾ ਬਿਲਕੁਲ ਜੀ ਬਿਲਕੁਲ ਕੋਈ ਨਾ ਕੋਈ ਹੈਵੀ ਜੋ ਹੈਗੀ ਹੈ ਅਮਾਉਂਟ ਚ ਰਿਕਵਰੀ ਜਿਹੜੀ ਡਰੱਗ ਹੈ ਉਹ ਮੰਗਵਾਉਂਦੇ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਨੇ ਛੋਟੇ ਛੋਟੇ ਖੇਪਾਂ ਬਣਾ ਕੇ ਅੱਗੇ ਵੇਚ ਦੇ ਗਏ ਸਰ ਜਿਵੇਂ ਇੱਕ ਹਾਲੇ 8.5 ਲੱਖ ਰੁਪਏ ਦਾ ਬਰਾਮਦ ਹੋਇਆ ਜਿਹੜੀ ਕੁਆਂਟੀਟੀ ਰਿਕਵਰ ਹੋਈ ਹੈ 160 ਗ੍ਰਾਮ ਹੈ ਜੀ ਇਹਦਾ ਮਤਲਬ ਹੈ ਕਿ 8 ਜਿਹੜੀ ਕਰ ਚੁੱਕੇ ਸੀ ਜੀ ਜਾਂ ਦੇਖੋ ਉਹ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਰਗ ਮਨੀ ਹੋਰ ਵੀ ਇਹਨਾਂ ਕੋਲ ਰਿਕਵਰ ਹੋ ਸਕਦੀ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਜਦੋਂ ਇਹ ਮੌਕੇ ਤੇ ਇਹਨਾਂ ਨੂੰ ਫੜਿਆ ਗਿਆ ਤਾਂ ਇਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਨੇ ਸੋ ਇਹ ਕਿੱਥੇ ਵੇਚ ਕੇ ਆਏ ਨੇ ਤੇ ਇਹ ਡਰਗ ਮਨੀ ਜਿਹੜੀ ਹੈਗੀ ਹੈ ਵੇਚ ਕੇ ਕਿਸ ਤਰੀਕੇ ਨਾਲ ਇਹ ਪ੍ਰਾਪਤ ਕੀਤੀ ਗਈ ਹੈ ਉਸ ਤੋਂ ਇਲਾਵਾ ਅੱਗੇ ਇਹ ਜਿਹੜਾ 160 ਗ੍ਰਾਮ ਇਹ ਕਿਵੇਂ ਵੇਚਣੀ ਸੀ ਉਹ ਸਾਰੀ ਤਫਤੀਸ਼ ਚੱਲ ਰਹੀ ਹੈ ਇੱਕ ਇੱਕ ਤੁਸੀਂ ਬਾਈਕ ਵੀ ਬ੍ਰਾਮਧ ਹੋਈ ਹੈ ਇਹ ਤਿੰਨ ਜਣੇ ਇੱਕ ਜਣ ਇੱਕ ਗੱਡੀ ਤੇ ਸਨ ਤੇ ਦੋ ਮੋਟਰਸਾਈਕਲ ਸਨ ਆਰ ਆ ਦੇ పార్ਟ ਆਫ ਐਨੀ 빅 ਗੈਂਗ অর ਗੈਂਗਸਟਰ ਜਾਂ ਫਿਰ ਆਪਣੇ ਆਪ ਦੇ ਆਰ ਡੂਇੰਗ ਔਨ देयर ਓਨ ਨਹੀਂ ਦੇਖੋ ਜੀ ਜਿਹੜਾ ਤੁਸੀਂ ਗੈਂਗਸਟਰ ਦੀ ਗੱਲ ਕਰ ਰਹੇ ਅਜੇ ਤੱਕ ਉਹ ਵਾਲਾ ਜਿਹੜਾ ਪਾਰਟ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ ਬਟ ਕਿਉਂਕਿ ਸੁਖਚੈਨ ਦੀ ਜਿਹੜੀ ਹੈਗੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਤੇ ਇਹਦੀ ਜੋ ਹੈ एनसीबी ਵੱਲੋਂ ਵੀ ਜਿਹੜੀ ਹੈ ਇੱਕ ਵਾਰੀ ਗ੍ਰਿਫਤਾਰੀ ਹੋਈ ਹੈ ਜਿਹੜੇ ਪਿਸਟਲ ਬਰਾਮਦ ਕੀਤੇ ਗਏ ਜੋ 30 ਬੋਲਦੇ ਉਹ ਵਿਦੇਸ਼ੀ ਮਾਰਕ ਦੇ ਲੋਕ ਹੈ ਤਾਂ ਵਿਦੇਸ਼ੀ ਹੈ ਜੀ ਉਹ ਵਿਦੇਸ਼ੀ ਮਾਰਕ ਹੈ ਨਾ एनसीबी ਦਾ ਜਿਹੜੀ ਐਫ ਆਈ ਆਰ ਹੁੰਦੀ ਹੈ एनसीबी ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਤੁਸੀਂ 100 ਗ੍ਰਾਮ ਵੀ ਬਰਾਮਦ ਕਰ ਲਈ एनसीबी ਦੇ ਕੇਸ ਜਿਹੜੇ ਹੁੰਦੇ ਆ ਉਹ ਕ੍ਰਿਟੀਕਲ ਕੇਸਾਂ ਨੂੰ ਹੱਥ ਪਾਉਂਦੇ ਆ ਤੜਮੀਜ਼ ਦੇ ਸੁਖਚੈਨ ਜਿਹੜਾ ਸੀ ਵੱਡੇ ਲੈਵਲ ਤੇ ਜੀ ਬਿਲਕੁਲ ਬਿਲਕੁਲ ਜੀ ਮੈਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ ਇਹ ਕਿੰਗਪਿੰਨ ਤੇ ਵੱਡੇ ਲੈਵਲ ਤੇ ਜੋ ਹੈ ਸਮਗਲਿੰਗ ਦਾ ਕੰਮ ਕਰਦਾ ਹੈ ਤੇ ਇਸੇ ਦੇ ਤਹਿਤ ਹੀ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਇਹ ਸਾਰਾ ਜਿਹੜਾ ਹੈ ਆਪਰੇਸ਼ਨ ਜਿਹੜਾ ਹੈਗਾ ਇਹ ਕਾਮਯਾਬ ਹੋਇਆ ਤੇ ਅਸੀਂ ਇਹਨਾਂ ਨੂੰ ਫੜਨ ਤੇ ਕੰਮ ਜੀ ਜੀ ਜਰੂਰੀ ਵੱਡੀ ਮਾਤਰਾ ਜਿਹੜੀ ਲਗ 50000 ਫੜੀ ਹੈ ਮੌਕੇ ਤੇ ਜਿਹੜੀ ਡਰੱਗ ਮਣੀ ਜੀ ਜੀ ਫਿਰ ਰੋਹਿੰਦੀ ਮਾਤਰਾ ਕਾਫੀ ਘੱਟ ਹੈ ਕਿਤੇ ਲੱਗਦਾ ਹੈ ਕਿ ਚੁਪਾਈ ਹੋਵੇ ਰਹੀ ਜੀ ਉਹ ਸਾਰੀ ਉਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਨੂੰ ਅਸੀਂ ਅੱਜ ਰਿਮਾਂਡ ਵੀ ਲਿਆ ਇਹਨਾਂ ਦਾ ਦੋਸ਼ੀਆਂ ਦਾ ਤੇ ਸਾਨੂੰ 7 ਦਿਨ ਦਾ ਰਿਮਾਂਡ ਵੀ ਮਿਲਿਆ ਅਸੀਂ ਪੂਰ ਜ਼ੋਰ ਜਿਹੜਾ ਹੈਗਾ ਇਹ ਆਰਗੂਮੈਂਟਸ ਦੇ ਨਾਲ ਕਿ ਇਹ ਵੱਡੇ ਸਮੱਗਲਰ ਜਿਵੇਂ ਸੁਖਚੈਨ ਦੇ ਖਿਲਾਫ ਪਰਚਿਆਂ ਦੇ ਦਰਜ ਹੋਣਾ ਤੇ ਡਰੱਗ ਮਨੀ ਦਾ ਜਿਹੜਾ ਹੈ ਉਹ ਰਿਕਵਰੀ ਹੋਣਾ ਇਹ ਸਾਰੀਆਂ ਚੀਜ਼ਾਂ ਅਸੀਂ ਦੱਸੀਆਂ ਨੇ ਤੇ ਅੱਗੇ ਫਰਦਰ ਇਹ ਕਿਸ ਤਰੀਕੇ ਨਾਲ ਇਹ ਨੈਟਵਰਕ ਜਿਹੜਾ ਆਪਣਾ ਚਲਾਉਂਦੇ ਸੀ ਉਹਦੇ ਬਾਰੇ ਅਸੀਂ ਸਾਰੀ ਇੰਟਰੋਗੇਸ਼ਨ ਕਰਨੀ ਹੈ ਇਸ ਕਰਕੇ ਅਸੀਂ ਜਿਹੜਾ ਹੈ ਇਹ ਰਿਮਾਂਡ ਜਿਹੜਾ ਹੈ ਸਾਨੂੰ ਮਿਲੇ। ਇਹ ਰਿਕਾਰਡ ਸਰ ਅੱਗੇ ਤੁਸੀਂ ਜਿਹੜੇ ਬੱਤੇ ਤੁਸੀਂ ਨੇ ਅੱਗੇ ਦੋ ਹੀ ਦੱਸੋਗੇ। ਜੀ ਅੱਗੇ ਪੂਰੇ ਪੰਜਾਬ ਦੇ ਵਿੱਚ ਉਹ ਜਿਹੜੇ ਐਨਸੀਬ ਦੇ ਨਾਲ ਟਾਈਆਂ ਪਾ ਕੇ ਅੱਗੇ ਹੋਰ ਵੀ ਰਿਕਾਰਡ ਜੀ ਬਿਲਕੁਲ ਜੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਅਸੀਂ ਜਿਹੜਾ ਹੈ ਐਨਸੀਬੀ ਦਾ ਜਿਹੜਾ ਇਹ ਐਫਆਈਆਰ ਹੈ ਜੀ ਡਿਟੇਲਸ ਲੈ ਰਹੇ ਹਾਂ ਕਿ ਇਹਦੇ ਵਿੱਚ ਅਸਲ ਦੇ ਵਿੱਚ ਜੋ ਹੈ ਕਿੰਨੇ ਦੋਸ਼ੀ ਸੀ ਇਹਦੇ ਨਾਲ ਹੋਰ ਕਿੰਨੇ ਵਿਅਕਤੀ ਸਨ ਇਸੇ ਤਰੀਕੇ ਨਾਲ ਜਿਹੜੇ ਹੋਰ ਜਿਹੜੇ ਇਹਦੇ ਕੇਸਸ ਨੇ ਅਸੀਂ ਉਹਨਾਂ ਨੂੰ ਵੀ ਕਢਵਾ ਰਹੇ ਹਾਂ ਸਰ ਰਿਮਾਂਡ ਜਿਹੜਾ 5 ਰੋਕੀਆਂ ਤੋਂ 7 ਦਿਨ ਦਾ ਸਿਰਫ ਸੌਫਟਵੇਅਰ ਇਹਨੇ 7 ਦਿਨ ਦਾ ਮਿਲ ਗਿਆ ਸਰ ਇਹ ਪਾਸੋਂੋਂ ਤਿੰਨ ਨੰਬਰਸ ਨੇ ਫੜੇ ਸੰਜਰੇ ਉਹ ਵੀ ਪਾਕਿਸਤਾਨ ਰਿਲੇਟਡ ਸਨ ਉਹਨਾਂ ਨਾਲ ਲਿੰਕ ਨਹੀਂ ਅਜੇ ਤੱਕ ਕੋਈ ਨਹੀਂ ਆਈ ਬਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲਦੀ ਹੈ ਅਸੀਂ ਹਰੇਕ ਪਹਿਲੂ ਤੋਂ ਜਿਹੜੀ ਹੈ ਇਹਦੀ ਜਾਂਚ ਕਰਾਂਗੇ ਕਿੰਨਾ ਕਾਮਯਾਬੀ ਸਮਝਦੇ ਕੋਈ ਬਾਰਡਰ ਵਲ ਤੇ ਵੱਡਾ ਮੈਕਸ ਹੈ ਉਥੇ ਮਤਲਬ ਇਸ ਤਰ੍ਹਾਂ ਦੇ ਰਿਕਵਰੀ ਹੋਣਾ ਪੈਸੇ ਵੀ ਹੋਣਾ ਐਰਨ ਹੋਣਾ ਕਿੰਨਾ ਕੁ ਦੇਖੋ ਜੀ ਇਹ ਇਸ ਇਸ ਕਾਮਯਾਬੀ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ ਬੜੇ ਮਤਲਬ ਅਜੇ ਵੀ ਚੱਲ ਰਹੀ ਹੈ ਤੇ ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੇ ਵਿੱਚ ਅਸੀਂ ਜਿੰਨਾ ਕੁ ਵੀ ਅਸੀਂ ਕਾਮਯਾਬ ਹੋਏ ਹਾਂ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਨੈਕਸਸ ਹੈ ਇਹ ਤੋੜੀ ਜੀ ਬਿਲਕੁਲ ਜੀ ਜਦੋਂ ਵੀ ਤੁਸੀਂ ਇਸ ਤਰੀਕੇ ਦਾ ਆਪਰੇਸ਼ਨ ਕਰਦੇ ਹੋ ਤੇ ਨਸ਼ਾ ਤਸਕਰ ਫੜੇ ਜਾਂਦੇ ਆ ਤੇ ਇੰਪੈਕਟ ਬਿਲਕੁਲ ਇਹਨਾਂ ਨੂੰ ਹਿੱਟ ਕਰਦਾ ਜੀ ਇਹਨਾਂ ਦੀ ਫਾਈਨੈਂਸ਼ੀਅਲ ਇਹਨਾਂ ਦੀ ਜੋ ਵਰਕਿੰਗ ਹੈ ਉਸ ਤੇ ਜ਼ਰੂਰ ਇਹ ਹਿੱਟ ਕਰਦਾ ਸਰ ਜੀ 4 ਮੋਬਾਈਲ ਕੋਲ ਬੜੀ ਦਾ ਕੋਈ ਸਰ ਇੱਕ ਮੋਟੇ ਦਾ ਪਾਕਿਸਤਾਨ ਨਾਲ ਅਜਕੰਨ ਤੇ ਜਿਹੜੀ ਡਰੋਗ ਦਾ ਹੁੰਦੀ ਹੈ ਹੈਰੋਇਨ ਹਰ ਬੰਦੇ ਹਰ ਐਫ ਪੀ ਆਰ ਦੇ ਵਿੱਚ ਦੇਖਿਆ ਨਾ ਪਾਕਿਸਤਾਨ ਨਾਲ ਲਿੰਕ ਹੁੰਦੇ ਨੇ ਪਰ ਜਿਵੇਂ ਜਿੰਨੀ ਕਿ ਇਹਦੀ ਬੈਕਗ੍ਰਾਉਂਡ ਪਤਾ ਲੱਗਦੀ ਹੈ ਕਿਉਂਕਿ ਕੋਈ ਹੁੰਦੇ ਕਿ ਕੋਈ ਉਧਰ ਛੋਟੇ ਸਵਾਲ ਦਾ ਨਾ ਲਿੰਕ ਆਪ ਹੁੰਦਾ ਜੀ ਕੋਈ ਹੁੰਦੇ ਕਿ ਪ੍ਰੋਪਰ ਉੱਥੇ ਇੱਕ ਨੈਕਸਸ ਚਲਾਉਂਦੇ ਨੇ ਜਿਹੜੇ ਬਾਹਰ ਨਾਲ ਲਿੰ ਜਿਹੜਾ ਇਹ ਮੁੰਡਾ ਸੁਖਚੈਨ ਆ ਇਹਦੀ ਕਿਸ ਲੈਵਲ ਤੇ ਹੋਊਗਾ ਕਿਸ ਲੈਵਲ ਤੇ ਉਹਨਾਂ ਨੇ ਜੁੜਿਆ ਸੀਗਾ ਕਿ ਕੱਲਾ ਇਥੇ ਨੈਟਵਰਕ ਸੀ ਜਾਂ ਜਿਹੜੇ ਬਾਰਡਰ ਤੇ ਹੋ ਰਿਹਾ ਉਹਦਾ ਨੈਟਵਰਕ ਸੀ ਜਾਂ ਪਾਕਿਸਤਾਨ ਜਿਹੜੇ ਕਿੰਗ ਪਿੰਚ ਉਹਨਾਂ ਬਾਰੇ ਕੋਈ ਜਾਣਕਾਰੀ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂਕਿ ਅਸੀਂ ਕੁਝ ਨਾਂ ਜਿਹੜੇ ਹੈ ਉਹਦੇ ਅਜੇ ਰਿਵੀਲ ਨਹੀਂ ਕਰ ਸਕਦੇ ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੇ ਲੈਵਲ ਤੇ ਸਮਗਲਿੰਗ ਦਾ ਇੱਕ ਪਾਰਟ ਹੈ ਤੇ ਇਹ ਜਿਹੜਾ ਸੁਖਚੈਨ ਹੈ ਕਿਉਂਕਿ ਇਹਦੇ ਖਲਾਫ ਪਹਿਲਾਂ ਵੀ ਕ੍ਰਿਮੀਨਲ ਕੇਸਸ ਤੇ ਐਨਸੀਪੀ ਵੱਲੋਂ ਵੀ ਇਹਨੂੰ ਜਿਹੜੇ ਪਰਚੇ ਚ ਰੱਖਿਆ ਗਿਆ ਇਸ ਤੇ ਪਰਚਾ ਹੋਇਆ ਉਹ ਚੀਜ਼ ਦਿਖਾਉਂਦੀ ਹੈ ਕਿ ਇੱਕ ਮਤਲਬ ਇਹਦੀ ਜਿਹੜੀ ਮੂਵਮੈਂਟ ਸੀ ਉਹ ਬਾਰਡਰ ਬਰਡ ਦੇ ਵਿੱਚ ਕਾਫੀ ਚਿਰ ਤੋਂ ਸੀ ਸਰ ਕੋਈ ਮੋਬਾਈਲ ਜਿਹੜੇ ਚਾਰ ਬਣਗੇ ਉੱਤੋਂ ਕੋਈ ਲੀਕ ਜੀ ਬਿਲਕੁਲ ਜੀ ਉਸ ਉਹਨਾਂ ਤੋਂ ਅਸੀਂ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਹੈ ਐਨਾਲਿਸਿਸ ਕਰਕੇ ਤੇ ਉਹਨਾਂ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ ਉਸ ਦੇ ਫਰਦਰ ਜਿਹੜੇ ਲਵਾਦੇ ਵਿਜ਼ਿਟ ਕਰਕੇ ਤਾਂ ਮੈਂ ਵਿਜ਼ਿਟ ਕੀਤਾ ਹੋਇਆ ਬਿਲਕੁਲ ਬਾਰਡਰ ਤੇ ਹਾਂਜੀ ਬਿਲਕੁਲ ਜੀ ਬਿਲਕੁਲ ਬਾਰਡਰ ਤੇ ਪਿੰਡ ਹੈ ਤੇ ਪਿੰਡ ਦਾ ਉਹ ਕੇ ਜੋ ਹੈ ਸਮਗਲਿੰਗ ਵਾਸਤੇ ਇੱਕ ਬਦਨਾਮ ਪਿੰਡ ਹੈ ਗਾਹੇ ਬੁਗਾਇਆ ਵੀ ਲੋਕ ਮਿਲਦੇ ਰਹਿੰਦੇ ਆ ਉਹ ਜ਼ਰੂਰ ਉਹ ਕੋਈ ਨਾ ਕੋਈ ਸ਼ਿਕਾਇਤ ਵੀ ਕਰਦੇ ਰਹਿੰਦੇ ਆ ਉਦੋਂ ਹੀ ਉਹਨਾਂ ਦੇ ਸੰਪਰਕ ਵਿੱਚ ਆਇਆ ਸਰ ਜਾਂ ਕਰੰਦਰ ਕੰਮ ਕਰੀ ਸਰੀ ਸਾਰੀ ਇਨਟੈਰੋਗੇਸ਼ਨ ਜਿਹੜੀ ਉਹ ਚੱਲ ਰਹੀ ਹੈ ਇਨਵੈਸਟੀਗੇਸ਼ਨ 'ਚ ਜਿਵੇਂ ਜਿਵੇਂ ਜੋ ਜੋ ਕਲੀਅਰ ਹੋਏਗਾ ਤੁਹਾਡੇ ਨਾਲ ਸੰਭਾ ਕਰਾਂਗੇ ਠੀਕ ਸਰਕ ਦੇ ਨਾਲ ਰਿਪੋਰਟ ਵੀ ਸਮਝੋ ਕਿ ਅਦਾਲਤਾਂ ਨੂੰ ਇਸ ਨਜ਼ਰ ਆ ਰਹੀ ਬਹੁਤ ਵੱਡਾ ਰਿਪੋਰਟ ਦਾ ਸਾਹੂ ਦੇਖੋ ਜੀ ਗੱਲ ਇਹ ਹੈ ਕਿ 2003 ਦਾ ਰਿਮਾਂਡ ਦੂਜੇ ਮਕਸਦ ਦੇਖੋ ਗੱਲ ਇਸ ਤਰੀਕੇ ਦੀ ਹੈ ਇੱਕ ਤਾਂ ਨਵੇਂ ਜੋ ਬੀ ਐਨ ਐਸ ਤੇ ਬੀ ਐਨ ਐਸ ਐਸ ਕਾਨੂੰਨ ਜਿਹੜੇ ਆ ਉਹਨਾਂ ਦੇ ਵਿੱਚ ਜਿਹੜਾ ਹੈ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਜਿਹੜੀ ਐ ਪਾਵਰਸ ਮਿਲਿਆ ਨੇ ਸੈਕੰਡਲੀ ਜਿਹੜੀ ਇਹ ਜਿਹੜੀ ਤੁਸੀਂ ਰਿਮਾਂਡ ਦੀ ਗੱਲ ਕੀਤੀ ਹੈ ਸਾਡੇ ਵੱਲੋਂ ਬੜਾ ਫੋਰਸਫੁਲੀ ਆਰਗੂ ਕੀਤਾ ਗਿਆ ਕਿਉਂਕਿ ਇਹ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਨੇ ਐਨਸੀਬੀ ਦੇ ਅਸੀਂ ਜਦੋਂ ਦੱਸਿਆ ਸੈਕੰਡਲੀ ਜਿਹੜੀ ਇਹ ਡਰੱਗ ਮਨੀ ਹੋਰ ਇਹਨਾਂ ਦੀ ਮੂਵਮੈਂਟ ਵਾਸਤੇ ਜੋ ਸਾਧਨ ਹੈ ਸਾਰਾ ਕੁਝ ਦੱਸਿਆ ਤਾਂ ਜੱਜ ਸਾਹਿਬ ਕਨਵਿੰਸ ਹੋਏ ਨੇ ਤੇ ਇਹ ਜਿਹੜਾ ਰਿਮਾਂਡ ਦਿੱਤਾ ਗਿਆ ਇਹਦੀ ਪ੍ਰੋਪਰਟੀ ਸਰ ਕੀ ਨਹੀਂ ਕਰਦੇ ਇਹ ਸਾਰਾ ਆਈਡੈਂਟੀਫਾਈ ਕਰ ਰਹੇ ਨੇ ਜੀ ਤੇ ਉਸ ਤੋਂ ਦੋ ਦਾ ਨਾਮ ਮਕਦਮਾ ਸੀ ਜਲਾਹਤ ਪਾ ਲਿਆ ਇੱਕ 302 ਦਾ ਮਕਦਮਾ ਸੀ ਇਹ ਇਹ ਵਿਅਕਤੀ ਜਿਹੜਾ ਹੈ ਇਹ ਫਿਰੋਜ਼ਪੁਰ ਦਾ ਹੈ ਜੀ ਏ ਉਥੇ ਥਾਣਾ ਕੁੱਲਗੜੀ ਦੇ ਵਿੱਚ ਇਹਦੇ 302 ਦਾ ਮਕਦਮਾ ਦਰਜ ਹੈ ਇਹਦੇ ਬਾਰੇ ਵੀ ਡਿਟੇਲ ਲਈ ਜਾ ਰਹੀ ਹੈ ਸਰ 302 ਜੀ 2023 ਦਾ ਮਕਦਮਾ ਦਰਜ ਜਿੰਨੀ ਜਲਦੀ ਬੇਲ ਆਊਟ ਹੋਊਗੀ ਇਹ ਸਾਰੀ ਇਹ ਸਾਰਾ ਜਿਹੜਾ ਹੈ ਸੀ ਜਿਹੜਾ ਰਿਕਾਰਡ ਹੈ ਚੈੱਕ ਕਰਵਾ ਰਿਹਾ ਕਿ ਇਹ ਕਿਤੇ ਭਗੌੜਾ ਤਾਂ ਨਹੀਂ ਜਾਂ ਕਿਤੇ ਬੇਲ ਆਊਟ ਹੈ ਤਾਂ ਇਸ ਦੀ ਕੀ ਗਤੀਵਿਧੀ ਰਹੀ ਹੈ ਆਫਟਰ ਬੇਲ ਆਊਟ